ਚੱਮਚਾ ਯੁੱਗ ਦੀ ਸ਼ੁਰੂਆਤ ਹੋਈ ਸੀ। ਤੁਸੀਂ ਇਤਿਹਾਸ ਅਗਰ ਪੜ੍ਹਿਆ ਹੋਵੇ ਕਿ ਚੌਵੀ ਸਤੰਬਰ ਉੱਨੀ ਸੌ ਬੱਤੀ ਨੂੰ ਭਾਰਤ ਦੀ ਧਰਤੀ ਤੇ ਚੱਮਚਾ ਯੁੱਗ ਦੀ ਸ਼ੁਰੂਆਤ ਹੋਈ ਸੀ ਔਰ ਕਾਂਸ਼ੀ ਰਾਮ ਸਾਹਿਬ ਨੇ ਇੱਕੋ ਹੀ ਕਿਤਾਬ ਆਪਣੀ ਜ਼ਿੰਦਗੀ 'ਚ ਲਿਖੀ, ਉਸ ਕਿਤਾਬ ਦਾ ਨਾਂ ਆ ਚੱਮਚਾ ਯੁੱਗ। ਔਰ ਉਹਨੇ ਕਿਹਾ ਕਾਂਸ਼ੀ ਰਾਮ ਸਾਹਿਬ ਨੇ ਕਿ ਜਦੋਂ ਵੀ ਤੁਸੀਂ ਲੜਨਾ ਹੈ ਤਾਂ ਚਮਚਿਆਂ ਨਾਲ ਨਹੀਂ ਲੜਨਾ, Hit the hand which operate the things, ਉਹਦੇ ਮਾਲਕ ਨੂੰ ਪਕੜਨਾ ਹੈ। ਤੋ ਬਹੁਜਨ ਸਮਾਜ ਪਾਰਟੀ ਨੇ ਮਾਲਕ ਲੰਮਾ ਪਾਇਆ। ਇਸ ਕਰਕੇ ਗੁਲਾਮਾਂ ਦੇ ਕਿਸੇ ਬਿਆਨ ਦਾ ਬੀਐਸਪੀ ਕੋਈ ਨੋਟਿਸ ਨਹੀਂ ਲੈਂਦੀ, ਕਿਉਂਕਿ ਇਹਨਾਂ ਨੂੰ ਮਾਲਕ ਸਕ੍ਰਿਪਟ ਲਿਖ ਕੇ ਦਿੰਦਾ ਹੈ, ਇਹ ਉਹ ਪੜ੍ਹਦੇ ਹਨ। ਇਸ ਕਰਕੇ ਲੜਾਈ ਪਾੜਿਆਂ ਨਾਲ ਨਹੀਂ ਹੈ, ਲੜਾਈ ਹੈ ਜਿਹੜੇ ਰਾਈਟਰ ਆ, ਜਿਹੜੇ ਸਕ੍ਰਿਪਟ ਤਿਆਰ ਕਰਦੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਅਸੀਂ ਇਹ ਕਹਿੰਦੇ ਹਾਂ, ਸਾ ਗੁਰੂ ਘਰ ਦੀ ਲੜਾਈ ਜਿੱਤੀ ਗਈ ਹੈ ਔਰ ਇਹ ਜਿੱਤ ਕੌਮ ਦੇ ਲਈ ਮਾਣ ਦੀ ਹੈ, ਮਾਣ ਦੀ ਗੱਲ ਆ, ਮਾਣ ਦੀ। ਇਹ ਜਿੱਤ ਸਾਡੇ ਵਿੱਚ ਹੋਰ ਭਾਈਚਾਰਕ ਇਕਜੁੱਟਤਾ ਪੈਦਾ ਕਰੇ, ਇਹ ਜਿੱਤ ਪੰਜਾਬ ਦੇ ਵਿੱਚ ਸਾਨੂੰ ਹਿੰਮਤ ਦੇਵੇ, ਸਾਹਸ ਦੇਵੇ ਕਿ ਕਿਤੇ ਵੀ ਕੋਈ ਜ਼ਿਆਦਤੀ ਹੁੰਦੀ ਆ ਤਾਂ ਸਮਾਜ ਇਕੱਠਾ ਹੋ ਕੇ ਲੜੇ। ਮੈਂ ਸਭ ਨੂੰ ਸੱਦਾ ਦਿੰਦਾ ਕਿ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਕਾਂਗਰਸ ਵਿੱਚ ਬੈਠੇ ਲੋਕਾਂ ਦੀਆਂ ਜ਼ਮੀਰਾਂ ਜਾਗੀਆਂ, ਉਹਨਾਂ ਨੇ ਅਸਤੀਫੇ ਦਿੱਤੇ। ਤੋ ਮੈਂ ਤਾਂ ਕਹਿੰਦਾ ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਭਾਜਪਾਈਆਂ ਨੂੰ ਵੀ, ਆਪ ਵਾਲਿਆਂ ਨੂੰ ਵੀ ਕਿ ਤੁਹਾਡੀ ਵੀ ਜ਼ਮੀਰ ਅਗਰ ਕੋਈ ਮਾੜੀ ਮੋਟੀ ਕਿਤੇ ਤੁਹਾਨੂੰ ਸੁੱਤੇ ਪਿਆਂ ਨੂੰ ਝੰਜੋੜਦੀ ਆ ਤੇ ਤੁਸੀਂ ਅਸਤੀਫੇ ਦੇ ਕੇ ਆਓ, ਇਹਨਾਂ ਭੈਣਾਂ ਨਾਲ ਖੜੋ ਜਿਹੜੀਆਂ ਗੁਰੂ ਦੇ ਸਨਮਾਨ ਦੇ ਲਈ ਜਿਨ੍ਹਾਂ ਨੇ ਹੁਕਮਰਾਨਾਂ ਨਾਲ ਲੜਾਈ ਲੜੀ। ਤੋ ਅੱਜ ਦੇ ਇਸ ਮੌਕੇ ਤੇ ਮੈਂ ਹੋਰ ਕੁਝ ਨਾ ਕਹਿੰਦਾ ਹੋਇਆ, ਮੈਂ ਇੱਥੋਂ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਆਓ ਕੌਮ ਇਕਜੁੱਟ ਹੋ ਕੇ ਨਫ਼ਰਤ ਦਾ ਖਾਤਮਾ ਕਰਕੇ ਅਸੀਂ ਵਿਵਸਥਾ ਨਾਲ ਲੜਾਈ ਲੜੀਏ। ਧੰਨਵਾਦ।